ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਪ੍ਰਤੀ ਇੱਕ ਵਾਰ ਮੈਂ ਸੰਤ ਸਰਜੀਤ ਹੋਰਾਂ ਨੂੰ ਪੁੱਛਿਆ, ਰਵਾੜੀ ਵਾਲਿਆਂ ਨੂੰ, ਸੱਤੋ ਵਾਲੀ ਗਲੀ ਵਾਲੇ, ਕਿ ਤੁਸੀਂ ਮਹਾਂਪੁਰਖਾਂ ਨਾਲ ਵਿਚਰਦੇ ਰਹੇ ਜੇ, ਦਰਸ਼ਨ ਕੀਤੇ ਐ, ਉਹਨਾਂ ਦਾ ਜੀਵਨ ਕੈਸਾ ਸੀ? ਉਹਨਾਂ ਆਖਿਆ, ਬੋਲੇ ਸਾਚ ਮਿਥਿਆ ਨਹੀਂ ਰਾਈ। ਸੱਚ ਬੋਲਦੇ ਸੀ, ਰਾਈ ਮਾਤਰ ਵੀ ਮਿਥਿਆ ਨਹੀਂ ਸੀ ਗੱਲ ਕਰਦੇ, ਕਿਉਂਕਿ ਰੱਬ ਦੇ ਪਿਆਰੇ ਬਾਣੀ ਕਰਕੇ ਸੱਚ ਤੇ ਪਹਿਰਾ ਦਿੰਦੇ ਨੇ। ਸੱਚ ਵੀ ਉਹ ਕਿਸ ਤਰ੍ਹਾਂ ਦਾ ਬੋਲਦੇ ਨੇ, ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਜਿਹਦੇ ਨਾਲ ਧਰਮ ਰਹਿ ਜਾਵੇ ਉਹ ਸੱਚ ਬੋਲਦੇ ਨੇ। ਜਿਹਦੇ ਨਾਲ ਕੇਵਲ ਮਾਇਆ ਮਿਲੇ, ਸ਼ੋਹਰਤ ਮਿਲੇ, ਵਡਿਆਈ ਮਿਲੇ, ਉਹ ਸੱਚ ਦੇ ਮਗਰੋਂ ਨਹੀਂ ਜਾਂਦੇ। ਇੱਕ ਗੱਲ ਹੋਰ, ਜਿਹੜਾ ਸੱਚ ਹੈ ਨਾ ਸੱਚ, ਉਹਦੀ ਕੋਈ ਕਿਸਮ, ਉਹਦੀ ਕੋਈ ਵੈਰਾਈਟੀ ਨਹੀਂ ਹੈ, ਕਿਸਮ ਨਹੀਂ ਹੈ। ਜਿਹੜੇ ਸੱਚ ਦੀਆਂ ਕਿਸਮਾਂ ਦੱਸਦੇ ਨੇ ਉਹਨਾਂ ਅੰਨ੍ਹਿਆਂ ਵਰਗੇ ਨੇ ਜਿਨ੍ਹਾਂ ਚੌਂ ਪੰਜਾਂ ਬੰਦਿਆਂ ਹਾਥੀ ਵੇਖਿਆ ਸੀ, ਜਿਹਨੇ ਲੱਤ ਫੜ।